ਅੱਜ ਤੇਈ ਮਈ ਇੱਕ ਇਤਿਹਾਸਕ ਦਿਨ ਹੈ। ਇੱਕ ਸੌ ਗਿਆਰਾਂ ਵਰ੍ਹੇ ਪਹਿਲਾਂ ਤੇਈ ਮਈ ਉੱਨੀ ਸੌ ਚੌਦਾਂ ਨੂੰ ਇੱਕ ਘਟਨਾਕ੍ਰਮ ਜਿਹੜਾ ਹੈ ਉਹ ਹੁੰਦਾ ਹੈ, ਜਿਹਦਾ ਸੰਬੰਧ ਸਾਡੇ ਬਜ਼ੁਰਗ ਗਦਰੀ ਬਾਬਿਆਂ ਦੇ ਨਾਲ ਹੈ। ਕੈਨੇਡਾ ਦੇ ਵਿੱਚ ਬਰਤਾਨੀਆ ਦੇ ਪ੍ਰਭਾਵਹੀਨ ਹਕੂਮਤ ਸੀ ਤੇ ਬਰਤਾਨੀਆ ਦਾ ਭਾਰਤੀ ਲੋਕਾਂ ਦੇ ਉੱਤੇ, ਭਾਰਤ ਦੇ ਉੱਤੇ ਕਬਜ਼ਾ ਸੀ ਤੇ ਕੈਨੇਡਾ ਨੇ ਆਪਣੇ ਇਮੀਗ੍ਰੇਸ਼ਨ ਕਾਨੂੰਨ ਜਿਹੜੇ ਹੈ ਖਾਸ ਤੌਰ ਤੇ ਭਾਰਤੀਆਂ ਲਈ ਜਾਂ ਏਸ਼ੀਆਈ ਮੂਲ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਦੇ ਮੁਲਕਾਂ ਨੂੰ ਗੁਲਾਮ ਬਣਾਇਆ ਗਿਆ ਸੀ, ਬਹੁਤ ਸਖਤ ਕਰ ਦਿੱਤੇ। ਔਰ ਉਹਨਾਂ ਕਾਨੂੰਨਾਂ ਨੂੰ ਚੁਣੌਤੀ ਦੇਣ ਲਈ ਬਾਬਾ ਗੁਰਦਿੱਤ ਸਿੰਘ ਜੀ ਨੇ ਇੱਕ ਜਹਾਜ਼ ਜੋ ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ, ਉਹਦੇ ਨਾਮ ਦੇ ਉੱਤੇ ਕਿਰਾਏ ਤੇ ਲਿਆ। ਗਿਆਰਾਂ ਹਜ਼ਾਰ ਪ੍ਰਤੀ ਡਾਲਰ ਮਹੀਨਾ ਕਿਰਾਇਆ ਸੀ ਤੇ ਛੇ ਮਹੀਨਿਆਂ ਲਈ ਛਿਆਹਠ ਹਜ਼ਾਰ ਡਾਲਰ ਜਿਹੜਾ ਹੈ ਉਹ ਕਿਰਾਇਆ ਅਦਾ ਕਰਕੇ ਇਹ ਜਹਾਜ਼ ਜਿਹੜਾ ਹੈ ਉਹ ਕਿਰਾਏ ਤੇ ਲਿਆ ਗਿਆ। ਤੇ ਜਹਾਜ਼ ਕਿਰਾਏ ਤੇ ਲੈਣ ਤੋਂ ਪਹਿਲਾਂ ਇੱਕ ਕੰਪਨੀ ਜਿਹੜੀ ਹੈ ਉਹ ਬਣਾਈ ਗਈ, ਜਿਹਦਾ ਨਾਂ ਰੱਖਿਆ ਗਿਆ ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਇਸ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਟਿਕਟਾਂ ਸੇਲ ਕੀਤੀਆਂ ਤੇ ਜਹਾਜ਼ ਦਾ ਜਿਹੜਾ ਨਾਂ ਰੱਖਿਆ ਗਿਆ ਉਹ ਨਾਂ ਰੱਖਿਆ ਗਿਆ ਸੀ ਗੁਰੂ ਨਾਨਕ ਜਹਾਜ਼। ਤੇ ਗੁਰੂ ਨਾਨਕ ਜਹਾਜ਼ ਕੈਨੇਡਾ ਵੱਲ ਰਵਾਨਾ ਹੋਇਆ। ਇਸ ਜਹਾਜ਼ ਦੀ ਖਾਸੀਅਤ ਸੀ, ਇੱਕ ਤਾਂ ਇਹ ਇੱਕ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਸੀ ਇਸ ਜਹਾਜ਼ ਦਾ ਨਾਮ, ਦੂਜਾ ਇਸ ਜਹਾਜ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਪੂਰੇ ਸਫ਼ਰ ਦੌਰਾਨ ਪੰਜ ਸ੍ਰੀ ਅਖੰਡ ਪਾਠ ਸਾਹਿਬ ਹੋਏ ਸੀ ਇਸ ਜਹਾਜ਼ ਦੇ ਵਿੱਚ ਤੇ ਦੋ ਸ੍ਰੀ ਸਹਿਜ ਪਾਠ ਜਿਹੜੇ ਆਰੰਭ ਕਰਕੇ ਤੇ ਭੋਗ ਪਾਏ ਗਏ ਸਨ। ਤਿੰਨ ਸੌ ਚੁਹੱਤਰ ਪਝੱਤਰ ਦੇ ਕਰੀਬ, ਕਈਆਂ ਨੇ ਤਿੰਨ ਸੌ ਛਿਹੱਤਰ ਲਿਖਿਆ ਦੇ ਕਰੀਬ ਇਸ ਜਹਾਜ਼ ਦੇ ਵਿੱਚ ਯਾਤਰੀ ਸਨ, ਜਿਹਦੇ ਵਿੱਚੋਂ ਚੌਵੀ ਜਿਹੜੇ ਹੈ ਉਹ ਮੁਸਲਮਾਨ ਸੀ ਤੇ ਬਾਰਾਂ ਜਿਹੜੇ ਆ ਉਹ ਹਿੰਦੂ ਸੀ ਤੇ ਬਾਕੀ ਸਾਰੇ ਜਿਹੜੇ ਆ ਉਹ ਸਿੱਖ ਸੀ। ਯਾਤਰੀਆਂ ਦੇ ਨਾਲ ਭਰਿਆ ਇਹ ਜਹਾਜ਼ ਕੈਨੇਡਾ ਦੇ ਬੰਦਰਗਾਹ ਤੇ ਪਹੁੰਚਦਾ ਹੈ ਤੇ ਜਹਾਜ਼ ਨੂੰ ਜਿਹੜਾ ਹੈ ਪੋਰਟ ਦੇ ਉੱਤੇ ਲੱਗਣ ਦੀ ਜਿਹੜੇ ਹੈ ਉਹ ਆਗਿਆ ਨਹੀਂ ਮਿਲਦੀ, ਯਾਤਰੀਆਂ ਨੂੰ ਉਤਰਨ ਦੀ ਆਗਿਆ ਨਹੀਂ ਮਿਲਦੀ, ਰਾਸ਼ਨ ਪਾਣੀ ਸੀਮਤ ਹੋ ਜਾਂਦਾ ਹੈ। ਬਹੁਤ ਦਰਦਨਾਕ ਤੇ ਹੌਲਨਾਕ ਹਾਲਾਤ ਜਿਹੜੇ ਉਹ ਯਾਤਰੀਆਂ ਦੇ ਬਣਦੇ ਆ। ਆਖਰ ਉਹ ਜਹਾਜ਼ ਨੂੰ ਵਾਪਸ ਜਿਹੜਾ ਉਹ ਮੋੜਿਆ ਜਾਂਦਾ ਹੈ।
ਜਦੋਂ ਉਹ ਜਹਾਜ਼ ਕਲਕੱਤੇ ਦੀ ਬਜ਼ਬਜ਼ ਘਾਟ ਦੇ ਉੱਤੇ ਲੱਗਦਾ ਹੈ ਤੇ ਉੱਥੇ ਪੁਲਿਸ ਵੱਲੋਂ ਅੰਧਾਧੁੰਦ ਯਾਤਰੂਆਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ, ਜਿਹਦੇ ਨਾਲ ਤਕਰੀਬਨ ਦੋ ਦਰਜਨ ਦੇ ਕਰੀਬ ਯਾਤਰੂ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ। ਮੁੱਖ ਗੱਲ ਜਿਹੜੀ ਹੈ ਉਹ ਇਹ ਹੈ ਕਿ ਇਸ ਜਹਾਜ਼ ਦਾ ਜਿਹੜਾ ਨਾਂ ਹੈ ਉਹ ਗੁਰੂ ਨਾਨਕ ਜਹਾਜ਼ ਸੀ, ਲੇਕਿਨ ਦੁਨੀਆ ਭਰ ਦੇ ਵਿੱਚ ਇਹਨੂੰ ਕਾਮਾਗਾਟਾ ਮਾਰੂ ਜਹਾਜ਼ ਦੇ ਨਾਂ ਨਾਲ ਜਿਹੜਾ ਹੈ ਉਹ ਪ੍ਰਸਿੱਧੀ ਪ੍ਰਾਪਤ ਹੋਈ। ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਇਹ ਜਹਾਜ਼ ਲੀਜ਼ ਦੇ ਉੱਤੇ ਲੈ ਕੇ ਛੇ ਮਹੀਨਿਆਂ ਲਈ ਇਹਦਾ ਨਾਂ ਜਿਹੜਾ ਗੁਰੂ ਨਾਨਕ ਜਹਾਜ਼ ਰੱਖ ਕੇ ਤੇ ਫਿਰ ਜਿਹੜਾ ਇਹਨੂੰ ਰਵਾਨਾ ਕੀਤਾ ਸੀ। ਅੱਜ ਜੇ ਅਸੀਂ ਗੂਗਲ ਦੇ ਉੱਤੇ ਸਰਚ ਮਾਰਦੇ ਹਾਂ ਤੇ ਉੱਥੇ ਵੀ ਕਾਮਾਗਾਟੂ ਜਹਾਜ਼ ਜੀ ਜਿਹੜਾ ਲਿਖਿਆ ਮਿਲਦਾ ਹੈ। ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਵੀ ਕਾਮਾਗਾਟਾ ਮਾਰੂ ਜਹਾਜ਼ ਹੈ ਔਰ ਅਸੀਂ ਆਪਣੇ ਸਿੱਖਾਂ ਤੋਂ ਵੀ ਜਿਹੜਾ ਹੈ ਜਾਂ ਵਿਦਵਾਨਾਂ ਤੋਂ, ਸਕਾਲਰਾਂ ਤੋਂ, ਬੁੱਧੀਜੀਵੀਆਂ ਤੋਂ ਵੀ ਇਹੋ ਹੀ ਸੁਣਦੇ ਹਾਂ ਕਿ ਇਸ ਜਹਾਜ਼ ਦਾ ਨਾਂ ਜਿਹੜਾ ਉਹ ਕਾਮਾਗਾਟਾ ਮਾਰੂ, ਜਦ ਕਿ ਕਾਮਾਗਾਟਾ ਮਾਰੂ ਇਸ ਦਾ ਪਹਿਲਾ ਨਾਂ ਸੀ। ਜਾਪਾਨ ਦੀ ਕੰਪਨੀ ਸੀ ਕਾਮਾਗਾਟਾ ਮਾਰੂ, ਉਹਦਾ ਇਹ ਜਹਾਜ਼ ਸੀ। ਤੇ ਜਦੋਂ ਸਿੱਖਾਂ ਨੇ ਇਸ ਜਹਾਜ਼ ਨੂੰ ਲੀਜ਼ ਤੇ ਲਿਆ ਤੇ ਇਸ ਜਹਾਜ਼ ਦਾ ਨਾਂ ਜਿਹੜਾ ਉਹ ਗੁਰੂ ਨਾਨਕ ਜਹਾਜ਼ ਕੀਤਾ ਸੀ। ਗੁਰੂ ਨਾਨਕ ਜਹਾਜ਼ ਹੈਰੀਟੇਜ ਸੁਸਾਇਟੀ ਕੈਨੇਡਾ ਦੇ ਵਿੱਚ ਉਹ ਯਤਨਸ਼ੀਲ ਹੈ ਕਿ ਇਸ ਤੇ ਗੁਰੂ ਨਾਨਕ ਜਹਾਜ਼ ਦੇ ਨਾਮ ਨੂੰ ਹੀ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਪ੍ਰਮੋਟ ਕੀਤਾ ਜਾਏ ਔਰ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹਨਾਂ ਨੂੰ ਇਸ ਮਕਸਦ ਲਈ ਕਾਮਯਾਬੀ ਵੀ ਮਿਲੇ। ਤੇ ਸਾਰੇ ਸਾਨੂੰ ਸਿੱਖ ਸਕਾਲਰਾਂ, ਬੁੱਧੀਜੀਵੀਆਂ ਨੂੰ, ਘੱਟੋ ਘੱਟ ਸਾਨੂੰ ਸਿੱਖ ਜਿਹੜੇ ਅਸੀਂ ਸੰਸਾਰ ਦੇ ਉੱਤੇ ਵਸਦੇ ਹਾਂ, ਅਸੀਂ ਜਦੋਂ ਇਸ ਜਹਾਜ਼ ਦਾ ਨਾਮ ਲਈਏ ਤੇ ਕਾਮਾਗਾਟਾ ਮਾਰੂ ਜਹਾਜ਼ ਦੀ ਬਜਾਏ ਅਸੀਂ ਗੁਰੂ ਨਾਨਕ ਜਹਾਜ਼ ਹੀ ਜਿਹੜਾ ਹੈ ਉਹ ਆਖੀਏ। ਬੜਾ ਵੱਡਾ ਇਹ ਸਾਕਾ ਸੀ ਔਰ ਇਸ ਨੇ ਭਾਰਤੀਆਂ ਨੂੰ ਨਹੀਂ ਬਲਕਿ ਪੂਰੀ ਦੁਨੀਆ ਦੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਵੇਲੇ ਗੁਲਾਮੀ ਦੀ ਹਾਲਤ ਨੂੰ ਭੋਗ ਰਹੇ ਸਨ, ਉਹਨਾਂ ਦੇ ਵਿੱਚ ਇਹ ਬੜਾ ਜਿਹੜਾ ਹੈ ਇੱਕ ਹੌਲਨਾਕ ਸਾਕੇ ਵਜੋਂ ਜਿਹੜਾ ਹੈ ਉਹ ਸੁਣਿਆ ਗਿਆ ਇਸ ਘਟਨਾਕ੍ਰਮ ਨੂੰ। ਮੈਂ ਫਿਰ ਕਹਾਂਗਾ ਅੱਜ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਜਹਾਜ਼ ਗੁਰੂ ਨਾਨਕ ਜਹਾਜ਼ ਸੀ ਤੇ ਬਾਬਾ ਗੁਰਦਿੱਤ ਸਿੰਘ ਜੀ ਨੂੰ ਕਾਮਾਗਾਟਾ ਮਾਰੂ ਨਹੀਂ ਬਲਕਿ ਬਾਬਾ ਗੁਰਦਿੱਤ ਸਿੰਘ ਜੀ ਨੂੰ ਗੁਰੂ ਨਾਨਕ ਜਹਾਜ਼ ਵਾਲਾ ਜਿਹੜਾ ਹੈ ਉਹ ਕਿਹਾ ਜਾਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਉਸਨੇ ਨਾਮ ਰੱਖਿਆ। ਸਿੱਖ ਦੀ ਭਾਵਨਾ ਹੁੰਦੀ ਹੈ। ਜਦੋਂ ਸਿੱਖ ਰਾਜ ਕਾਇਮ ਹੋਇਆ ਤੇ ਚਾਹੇ ਬਾਬਾ ਬੰਦਾ ਸਿੰਘ ਜੀ ਬਹਾਦਰ ਸੀ, ਚਾਹੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੇ ਗੁਰੂ ਸਾਹਿਬਾਨ ਦੇ ਨਾਮ ਦੇ ਉੱਤੇ ਸਿੱਕੇ ਚਲਾਏ ਸੀ।
ਤੇ ਇਹਨਾਂ ਗਦਰੀ ਯੋਧਿਆਂ ਦੀ, ਗਦਰੀ ਬਾਬਿਆਂ ਦੀ ਵੀ ਜਿਹੜੀ ਹੈ ਇਹ ਸੋਚ ਸੀ ਕਿ ਜਹਾਜ਼ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਹੋਣਾ ਚਾਹੀਦਾ, ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਸ ਜਹਾਜ਼ ਦਾ ਨਾਂ ਰੱਖਿਆ। ਅੱਜ ਇੱਕ ਸੌ ਗਿਆਰਾਂ ਵਰ੍ਹੇ ਬਾਅਦ ਅਸੀਂ ਇਸ ਘਟਨਾਕ੍ਰਮ ਦੇ ਵਿੱਚ ਜਿੱਥੇ ਸ਼ਹੀਦ ਹੋਣ ਵਾਲੇ ਸ਼ਹੀਦ ਸਿੱਖਾਂ ਨੂੰ ਯਾਦ ਕਰਦੇ ਹਾਂ, ਉੱਥੇ ਇਸ ਘਟਨਾਕ੍ਰਮ ਤੋਂ ਬਾਅਦ ਕਈ ਬੰਦੀ, ਕਈ ਕੈਦੀ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ। ਇੱਥੋਂ ਤੱਕ ਖੁਦ ਬਾਬਾ ਗੁਰਦਿੱਤ ਸਿੰਘ ਜੀ ਨੂੰ ਪੰਜ ਸਾਲ ਬੰਦੀ ਰਹਿਣਾ ਪਿਆ ਸੀ। ਉਹਨਾਂ ਦੀ ਕੀਤੀ ਕੁਰਬਾਨੀ ਨੂੰ ਵੀ ਅਸੀਂ ਹਮੇਸ਼ਾ ਯਾਦ ਕਰਦੇ ਹਾਂ ਔਰ ਯਾਦ ਕਰਦੇ ਰਹਾਂਗੇ।